ਸਮਝ ਨਹੀਂ ਆ ਰਿਹਾ। ਇੰਨੀ ਦੇਰ ਨੂੰ ਕੀ ਹੋਇਆ? ਕੀਰਤਨ ਸਮਾਪਤ ਹੋ ਗਿਆ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਤਖਤ ਤੋਂ ਬੋਲਣ ਲੱਗੇ ਤੇ ਚੋਰ ਮਨ 'ਚ ਸੋਚਦਾ ਹੈ, ਜਿਹੜਾ ਗੁਰੂ ਹੁਣ ਉਪਦੇਸ਼ ਦੇਣ ਲੱਗਾ, ਵੇਖਾਂ ਤਾਂ ਸਹੀ। ਜਦੋਂ ਚੋਰ ਨੇ ਮਾੜਾ ਜਿਹਾ ਉੱਚੇ ਹੋ ਕੇ ਵੇਖਿਆ, ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਤਖਤ ਤੇ ਬੈਠਿਆਂ ਦਰਸ਼ਨ ਕੀਤੇ, ਚੋਰ ਦੇ ਮਨ 'ਚ ਪਤਾ ਕੀ ਆਇਆ? ਕਹਿੰਦਾ, ਇੰਨੀ ਛੋਟੀ ਜਿਹੀ ਉਮਰ ਦਾ ਗੁਰੂ, ਇੰਨੀ ਛੋਟੀ ਜਿਹੀ ਉਮਰ ਦਾ ਗੁਰੂ, ਇਹ ਤਾਂ ਛੋਟੀ ਜਿਹੀ ਉਮਰ ਹੈ। 6.5 ਸਾਲ ਉਦੋਂ ਉਮਰ ਠਹਿਰੀ ਹੋਣੀ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੀ। ਕਹਿੰਦਾ, ਇੰਨੀ ਛੋਟੀ ਉਮਰ ਦਾ ਗੁਰੂ। ਤੇ ਮਨ 'ਚ ਫਿਰ ਪਤਾ ਕੀ ਸੋਚਦਾ? ਜੇ ਗੁਰੂ ਅੰਤਰਜਾਮੀ ਹੈ, ਫਿਰ ਮੇਰੇ ਬਾਰੇ ਜਾਣਦੇ ਹੋਣਗੇ ਕਿ ਮੈਂ ਚੋਰ ਹਾਂ। ਗੱਲਾਂ ਕਰਨ ਲੱਗ ਪਿਆ ਨਾ। ਜੇ ਗੁਰੂ ਹਰਕ੍ਰਿਸ਼ਨ ਸਾਹਿਬ ਗੁਰੂ ਨਾਨਕ ਸਾਹਿਬ ਦੀ ਜੋਤ ਹੈ, ਤਾਂ ਗੁਰੂ ਅੰਤਰਜਾਮੀ ਹੋਣਗੇ। ਜੇ ਗੁਰੂ ਅੰਤਰਜਾਮੀ ਹੈ, ਮੇਰੇ ਬਾਰੇ ਜਾਣਦਾ ਹੋਏਗਾ ਕਿ ਮੈਂ ਚੋਰ ਹਾਂ। ਤੇ ਜੇ ਮੇਰੇ ਬਾਰੇ ਜਾਣਦੇ ਹੋਣਗੇ, ਫਿਰ ਮੇਰੇ ਬਾਰੇ ਗੱਲ ਵੀ ਕਰਨਗੇ। ਹੁਣ ਉਹ ਪਿੱਛੇ ਬੈਠਾ ਗੁਰੂ ਨਾਲ ਗੱਲਾਂ ਕਰਨ ਲੱਗ ਪਿਆ। ਤੇ ਜਦੋਂ ਇਹਨੇ ਪਿੱਛੋਂ ਉੱਚਾ ਹੋ ਕੇ ਗੁਰੂ ਵੱਲ ਵੇਖਿਆ, ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਇਹਦੇ ਵੱਲ ਵੇਖ ਰਹੇ ਨੇ। ਇਹਨੇ ਅੱਖਾਂ ਨੀਵੀਆਂ ਪਾ ਲਈਆਂ। ਇਹਨੂੰ ਲੱਗਾ ਗੁਰੂ ਮੇਰੇ ਵੱਲ ਵੇਖ ਰਿਹਾ। ਮਨ 'ਚ ਚੋਰ ਕਹਿੰਦਾ, ਜੇ ਗੁਰੂ ਅੰਤਰਯਾਮੀ ਹੈ, ਫਿਰ ਮੇਰੇ ਬਾਰੇ ਗੱਲ ਕਰਨਗੇ। ਤੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਪਤਾ ਕੀ ਬੋਲੇ? ਪਾਤਸ਼ਾਹ ਫਿਰ ਮਿੱਠੀ ਆਵਾਜ਼ ਵਿੱਚ ਬੋਲੇ, ਕਹਿੰਦੇ, ਸਾਧ ਸੰਗਤ ਜੀ, ਕੋਈ ਸੰਗਤ ਵਿੱਚ ਚੋਰ ਹੋਵੇ। ਜਦੋਂ ਕਿਹਾ ਨਾ ਚੋਰ ਹੋਵੇ, ਚੋਰ ਤਾਂ ਡਰ ਗਿਆ ਵੀ ਇਹ ਤਾਂ ਗੱਲ ਮੇਰੀ ਚੱਲ ਪਈ। ਪਾਤਸ਼ਾਹ ਕਹਿੰਦੇ, ਸਾਧ ਸੰਗਤ ਜੀ, ਕੋਈ ਸੰਗਤ ਵਿੱਚ ਚੋਰ ਹੋਵੇ, ਚੋਰ ਦੀ ਜਾਮਣੀ ਲੋਕ ਵਿੱਚ ਕੋਈ ਭਰਦਾ ਨਹੀਂ, ਚੋਰ ਦੀ ਜਾਮਣੀ ਦੁਨੀਆ ਵਿੱਚ ਕੋਈ ਦਿੰਦਾ ਨਹੀਂ। ਭਾਈ ਦੱਸੋ, ਚੋਰ ਦੀ ਜਾਮਣੀ ਦਰਗਾਹ ਵਿੱਚ ਕੌਣ ਦੇਗਾ? ਜਦੋਂ ਇੰਨੀ ਗੱਲ ਕਹੀ, ਚੋਰ ਨੇ ਸਿਰ ਨੀਵਾਂ ਕਰ ਲਿਆ, ਅੱਖਾਂ ਨੀਵੀਆਂ ਕਰ ਲਈਆਂ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਬੋਲੇ, ਹਜ਼ੂਰ ਕਹਿੰਦੇ, ਚੋਰ ਕੀ ਹਮ ਕੀਆ ਚੰਗਾ। ਚੋਰ ਹੈ ਨਾ, ਉਹ ਵੇਖ ਰਿਹਾ ਵੀ ਮੇਰੇ ਬਾਰੇ ਗੱਲ ਸ਼ੁਰੂ ਹੋ ਗਈ। ਇਹਨੇ ਅੱਖਾਂ ਨੀਵੀਆਂ ਕਰ ਲਈਆਂ। ਮਨ 'ਚ ਪਤਾ ਕੀ ਕਹਿੰਦਾ? ਜੇ ਮੇਰੇ ਬਾਰੇ ਕਹਿੰਦੇ ਫਿਰ ਮੇਰਾ ਨਾਮ ਲੈਣ, ਜੇ ਮੇਰੇ ਬਾਰੇ ਕਹਿੰਦੇ ਨੇ ਫਿਰ ਮੇਰਾ ਨਾਮ ਲੈਣ। ਤੁਸੀਂ ਹੈਰਾਨ ਹੋਵੋਗੇ ਸੱਜਣੋ, ਸੁਰਤ ਕਰਕੇ ਤਾਂ ਚੋਰ ਵੀ ਗੁਰੂ ਨਾਲ ਜੁੜ ਜਾਏ, ਗੁਰੂ ਉਹਦੇ ਵੱਲ ਮੂੰਹ ਕਰ ਲੈਂਦਾ। ਤੁਸੀਂ ਬਾਣੀ ਪੜ੍ਹਨ ਵਾਲੇ ਬੈਠੇ ਹੋ, ਸੁਰਤ ਜੁੜਨ ਦੀ ਦੇਰ ਹੈ, ਗੁਰੂ ਤੁਹਾਡੇ ਵੱਲ ਮੂੰਹ ਕਰ ਲਏਗਾ। ਬਸ ਭਾਵੇਂ ਕੋਈ ਬੰਦਾ ਚੋਰ ਹੀ ਹੋਵੇ, ਪਰ ਅੰਦਰੋਂ ਸੁਰਤ ਕਰਕੇ ਜੁੜੇ ਹੋ।
ਅੱਜ ਚੋਰ ਸੁਰਤ ਕਰਕੇ ਜੁੜਿਆ, ਉਹਨੇ ਅੰਦਰੋਂ ਕਿਹਾ, ਜੇ ਮੇਰੇ ਬਾਰੇ ਗੱਲ ਕਰਦੇ ਨੇ ਫਿਰ ਮੇਰਾ ਨਾਮ ਲੈਣ। ਤੇ ਜਦੋਂ ਇਹਨੇ ਸਿਰ ਮਾੜਾ ਜਿਹਾ ਉੱਚਾ ਕਰਕੇ ਪਿੱਛੋਂ ਵੇਖਿਆ, ਹੈਰਾਨੀ ਦੀ ਹੱਦ ਨਾ ਰਹੀ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਇਹਦੇ ਵੱਲ ਵੇਖ ਰਹੇ ਨੇ। ਇਹਦੇ ਮਨ 'ਚ ਆਉਂਦਾ ਵੀ ਮੇਰੇ ਵੱਲ ਹੀ ਵੇਖੀ ਜਾਂਦੇ ਨੇ। ਇੱਕ ਨੁਕਤਾ ਇੱਕ ਦਿਨ ਮੈਂ ਦਰਬਾਰ ਸਾਹਿਬ ਤੋਂ ਵੀ ਕਿਹਾ ਸੀ, ਤੁਸੀਂ ਘਰ ਵਿੱਚ ਕੋਈ ਫੋਟੋ ਲਾਈ ਹੋਵੇ ਨਾ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਬਾਹਰੀ ਸਰੂਪ ਫੋਟੋ ਕਈਆਂ ਨੇ ਤਿਆਰ ਕੀਤੀ ਹੈ, ਉਹ ਕਈ ਵਾਰ, ਮਾਫ ਕਰਿਓ, ਫੋਟੋਆਂ ਨਹੀਂ ਹੋਣੀਆਂ ਚਾਹੀਦੀਆਂ, ਫੋਟੋਆਂ ਨਹੀਂ ਪੂਜਦੇ। ਉਹ ਫੋਟੋਆਂ ਵੇਖਣ ਨਾਲ ਤੁਹਾਨੂੰ ਰਿਸ਼ਤੇਦਾਰ ਯਾਦ ਆਉਂਦਾ ਹੈ, ਫੋਟੋ ਵੇਖਣ ਨਾਲ ਗੁਰੂ ਚੇਤੇ ਆ। ਸ਼ਹੀਦ ਭਾਈ ਤਾਰੂ ਸਿੰਘ ਦੀ ਫੋਟੋ ਚਾਹੀਦੀ ਹੈ, ਸ਼ਹੀਦ ਬਾਬਾ ਦੀਪ ਸਿੰਘ ਦੀ ਫੋਟੋ ਚਾਹੀਦੀ ਹੈ। ਪਤਾ ਕਿਉਂ? ਜਦੋਂ ਕਿਸੇ ਮੇਰੀ ਭੈਣ ਦੀ ਕੁੱਖ ਤੋਂ ਬੱਚਾ ਜਨਮ ਲਵੇ, ਪਹਿਲਾਂ ਤਾਂ ਜਨਮ ਤੋਂ ਪਹਿਲਾਂ ਉਸ ਭੈਣ ਦਾ ਧਿਆਨ ਵਾਰ-ਵਾਰ ਉਹਨਾਂ ਸਿਦਕੀ ਸਿੱਖਾਂ ਵੱਲ ਹੋਵੇ। ਵਾਰ-ਵਾਰ ਘਰ ਵਿੱਚ ਘੁੰਮਦਿਆਂ ਤੁਹਾਡੀ ਸੁਰਤ, ਤੁਹਾਡਾ ਧਿਆਨ ਉਹ ਸਿਦਕ ਕਮਾਉਣ ਵਾਲੇ ਸ਼ਹੀਦ ਸਿੱਖਾਂ ਵੱਲ ਜਾਵੇ। ਤੁਹਾਡੀ ਕੁੱਖ ਤੋਂ ਜਨਮ ਲੈਣ ਵਾਲੇ ਬੱਚੇ ਗੁਰਸਿੱਖ ਹੋਣਗੇ, ਤੁਹਾਡੀ ਕੁੱਖ ਤੋਂ ਜਨਮ ਲੈਣ ਵਾਲੇ ਬੱਚੇ ਗੁਰੂ ਦੇ ਪਿਆਰੇ ਸਿੱਖ ਬਣਨਗੇ। ਕਿਉਂ? ਜਨਮ ਤੋਂ ਪਹਿਲਾਂ ਉਹਨਾਂ ਸ਼ਹੀਦਾਂ ਸਿੱਖਾਂ ਦਾ ਧਿਆਨ ਧਰਿਆ ਮਨ ਵਿੱਚ। ਆਪਾਂ ਅਰਦਾਸ ਵਿੱਚ ਕਹਿੰਦੇ ਨੇ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਵਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ, ਤਿਨਾਂ ਸਮੂਹ ਸ਼ਹੀਦ ਆਈ ਦਾ। ਤੁਹਾਡੇ ਬੱਚੇ ਦੀ ਸੁਰਤ, ਪੋਤੇ ਨੇ ਖੋਪਰ ਲੁਹਾ ਲਿਆ, ਤੇ ਯਾਦ ਰੱਖਿਓ, ਤੁਹਾਡੇ ਬੱਚੇ ਤੇ ਇੰਨਾ ਗਹਿਰਾ ਅਸਰ ਹੋਏਗਾ, ਪੂਰੀ ਉਮਰ ਤਾ ਜ਼ਿੰਦਗੀ ਬੱਚਾ ਕਦੇ ਕੇਸ ਨਹੀਂ ਕਟਾਏਗਾ। ਕਿਉਂਕਿ ਸ਼ਹੀਦ ਭਾਈ ਤਾਰੂ ਸਿੰਘ ਜੀਆਂ ਦਾ ਅਕਸ ਸਾਡੇ ਤੇ ਪੈ ਗਿਆ। ਸਾਧ ਸੰਗਤ, ਫੋਟੋ ਘਰ ਵਿੱਚ ਹੋਣੀ ਚਾਹੀਦੀ ਹੈ, ਉਹ ਫੋਟੋ ਕਰਕੇ ਤੁਹਾਨੂੰ ਗੁਰੂ ਚੇਤੇ ਆ ਰਿਹਾ। ਖੈਰ, ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ, ਕਈ ਵਾਰ ਫੋਟੋ ਲੱਗਦੀ ਵੇ ਤੁਹਾਡੇ ਵੱਲ ਵੇਖ ਰਹੀ। ਅੱਜ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਵੱਲ ਚੋਰ ਨੇ ਵੇਖਿਆ, ਉਹ ਚੋਰ ਦੇ ਚਿੱਤ 'ਚ ਆਇਆ ਵੀ ਗੁਰੂ ਸਾਹਿਬ ਮੇਰੇ ਵੱਲ ਹੀ ਵੇਖੀ ਜਾ ਰਹੇ ਆ। ਉਹਨੇ ਅੱਖਾਂ ਨੀਵੀਆਂ ਕਰ ਲਈਆਂ। ਫਿਰ ਮਨ 'ਚ ਕਹਿੰਦਾ, ਜੇ ਗੁਰੂ ਮੇਰੇ ਬਾਰੇ ਗੱਲ ਕਰ ਰਹੇ ਨੇ, ਮੇਰਾ ਨਾਮ ਲੈ ਕੇ ਬੋਲਣ।
ਜੇ ਗੁਰੂ ਹਰਕ੍ਰਿਸ਼ਨ ਸਾਹਿਬ ਮੈਨੂੰ ਹੀ ਕਹਿ ਰਹੇ ਨੇ ਕਿ ਚੋਰ ਕੀ ਹੰਮਾ ਭਰੈ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ, ਸੁਣ ਮਨ ਅੰਧੇ ਕੁੱਤੇ ਕੁੜਿਆਰ, ਬਿਨ ਬੋਲੇ ਬੁੱਝੈ ਸਚਿਆਰ। ਜੇ ਮੈਨੂੰ ਕਹਿ ਰਹੇ ਨੇ, ਫਿਰ ਮੇਰਾ ਨਾਮ ਲੈਣ। ਜਦੋਂ ਇਹਨੇ ਤੀਜੀ ਵਾਰ ਅੱਖਾਂ ਚੁੱਕ ਕੇ ਉੱਚਾ ਜਿਹਾ ਹੋ ਕੇ ਵੇਖਿਆ, ਇਤੋਂ ਉੱਪਰ ਹੁਣ ਹੋਰ ਕੀ ਕਰਾਮਾਤ ਸੀ। ਅੱਠਵੇਂ ਪਾਤਸ਼ਾਹ ਬਾਲਾ ਪ੍ਰੀਤਮ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸਿੱਧੇ ਹੀ ਬੋਲ ਪਏ, ਕਹਿੰਦੇ ਜੀ ਤੁਸੀਂ ਅੱਗੇ ਆ ਜਾਓ ਉੱਠ ਕੇ। ਸਾਰੇ ਪਿੱਛੇ ਨੂੰ ਵੇਖਣ ਲੱਗ ਪਏ, ਕਿਹਨੂੰ ਬੁਲਾਇਆ? ਉਹ ਚੋਰ ਵੀ ਵੇਖੇ ਵੀ ਮੇਰੇ ਪਿੱਛੇ ਤਾਂ ਕੋਈ ਹੈ ਹੀ ਨਹੀਂ, ਕਿਹਨੂੰ ਬੁਲਾ ਰਹੇ ਨੇ? ਪਾਤਸ਼ਾਹ ਨੇ ਫਿਰ ਬਚਨ ਕਿਹਾ, ਭਾਈ ਤੁਹਾਨੂੰ ਅਸੀਂ ਕਹਿ ਰਹੇ ਹਾਂ। ਸਿੱਧਾ ਹੀ ਉਹਦਾ ਨਾਮ ਲੈਤਾ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ। ਪਾਤਸ਼ਾਹ ਬੋਲੇ, ਕਹਿੰਦੇ ਜਸਵੰਤ ਰਾਏ ਜੀ, ਤੁਹਾਨੂੰ ਬੁਲਾ ਰਹੇ, ਅੱਗੇ ਆ ਜਾਓ। ਉਹ ਚੋਰ ਦਾ ਨਾਮ ਇਤਿਹਾਸ ਵਿੱਚ ਜਸਵੰਤ ਰਾਏ। ਕਹਿੰਦੇ ਜਸਵੰਤ ਰਾਏ, ਤੁਹਾਨੂੰ ਬੁਲਾ ਰਹੇ। ਬਸ ਉਹ 25-30 ਕਦਮਾਂ ਦਾ ਵਕਵਾ ਸੀ, ਪਿੱਛੋਂ ਉੱਠ ਕੇ ਗੁਰੂ ਤੱਕ ਆਉਂਦਿਆਂ ਸਰੀਰ ਮਿੱਟੀ ਹੋ ਗਿਆ। ਆਉਂਦਿਆਂ ਪਾਤਸ਼ਾਹ ਦੇ ਚਰਨਾਂ ਵਿੱਚ ਸਿੱਧਾ ਡੰਡੌਤ ਢਹਿ ਪਿਆ। ਰੋ ਕੇ ਹੱਥ ਜੋੜ ਕਹਿੰਦਾ, ਸੱਚੇ ਪਾਤਸ਼ਾਹ, ਮੈਂ ਤਾਂ ਚੋਰੀ ਕਰਨ ਵਾਲਾ ਚੋਰ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ, ਤੁਸੀਂ ਚੋਰਾਂ ਨਾਲ ਵੀ ਬੋਲ ਪੈਂਦੇ ਹੋ? ਪਾਤਸ਼ਾਹ, ਤੁਸੀਂ ਚੋਰਾਂ ਨਾਲ ਵੀ ਬੋਲ ਪੈਂਦੇ ਹੋ? ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਬੋਲੇ, ਕਹਿੰਦੇ ਜਸਵੰਤ ਰਾਏ, ਜਿਹੜਾ ਗੁਰੂ ਦੀ ਸੰਗਤ ਵਿੱਚ ਆ ਜਾਏ ਉਹ ਚੋਰ ਨਹੀਂ ਰਹਿੰਦਾ। ਸੰਗਤ ਵਿੱਚ ਆਏ ਨੂੰ ਸਾਧ ਸੰਗਤ ਕਹੀਦਾ। ਉਹ ਸੰਗਤ ਵਿੱਚ ਆਇਆ ਸਾਧ ਹੁੰਦਾ, ਚੋਰ ਨਹੀਂ ਰਹਿੰਦਾ। ਫਿਰ ਪਾਤਸ਼ਾਹ ਦੀ ਚਰਨ ਪੌਲ ਲਈ ਜਸਵੰਤ ਰਾਏ ਨੇ ਸਿੱਖੀ ਧਾਰਨ ਕੀਤੀ। ਅੱਠਵੇਂ ਪਾਤਸ਼ਾਹ ਨੇ ਇੰਨੀਆਂ ਬਖਸ਼ਿਸ਼ਾਂ ਕੀਤੀਆਂ। ਜਦੋਂ ਪਾਤਸ਼ਾਹ ਦਿੱਲੀ ਗਏ, ਜਸਵੰਤ ਰਾਏ ਨੂੰ ਨਾਲ ਲੈ ਕੇ ਗਏ। ਜਦੋਂ 5 ਪੈਸੇ ਨਰੇਲ ਘੱਲਿਆ, ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੂੰ ਗੁਰਤਾ ਗੱਦੀ ਦਿੱਤੀ, ਉਦੋਂ ਦਿੱਲੀ ਤੋਂ ਜਸਵੰਤ ਰਾਏ ਨੂੰ ਨਾਲ ਘੱਲਿਆ, ਜਾਓ ਬਾਬੇ ਬਕਾਲੇ, ਆ ਬਖਸ਼ਿਸ਼ ਦੇ ਕੇ ਆਓ, ਬਾਬਾ ਵਸੇ ਗ੍ਰਾਮ ਬਕਾਲੇ। ਫਿਰ ਜਸਵੰਤ ਰਾਏ ਗੁਰੂ ਤੇਗ ਬਹਾਦਰ ਮਹਾਰਾਜ ਨਾਲ ਢਾਕੇ ਤੱਕ ਗਏ, ਅਸਾਮ ਤੱਕ। ਇੰਨਾ ਪਿਆਰਾ ਸਿੱਖ ਬਣਿਆ ਗੁਰੂ ਦਾ, ਜਿਹੜਾ ਕਦੇ ਚੋਰ ਸੀ, ਉਹਨੂੰ ਗੁਰੂ ਨੇ ਇਸ ਲੈਵਲ ਤੇ ਲੈ ਗਿਆ। ਕਿਉਂ ਭਾਈ? ਜਿੱਦਣ ਸਿੱਖ ਅੰਦਰੋਂ ਗੁਰੂ ਨਾਲ ਜੁੜ ਜਾਏ, ਬਸ ਸੁਰਤ ਕਰਕੇ ਜੁੜਨ ਦੀ ਦੇਰ ਹੈ, ਗੁਰੂ ਤਾਂ ਚੋਰਾਂ ਨਾਲ ਵੀ ਬੋਲ ਪੈਂਦਾ, ਗੁਰੂ ਤਾਂ ਪਾਪੀਆਂ ਦਾ ਵੀ ਉਧਾਰ ਕਰ ਦਿੰਦਾ। ਪਾਤਸ਼ਾਹ ਫਿਰ ਕੀ ਕਰੀਏ? ਕਹਿੰਦੇ ਕੋਈ ਗੱਲ ਭਾਈ, ਗੁਰਸਿੱਖਾਂ ਦੀ ਚਰਨ ਧੂੜ ਲਓ, ਸੰਗਤ ਵਿੱਚ ਜਾਓ, ਨਾਮ ਜਪੋ। ਜਦੋਂ ਗੁਰੂ ਕੋਲ ਜਾਈਏ ਉਦੋਂ ਨਿੰਦਿਆ ਵੱਲ ਧਿਆਨ ਨਹੀਂ ਦੇਈਦਾ।
ਉਦੋਂ ਗੁਰੂ ਕੋਲ ਆਈਏ, ਮਾੜੀਆਂ ਚੀਜ਼ਾਂ ਨਹੀਂ ਵੇਖੀ ਦੀਆਂ। ਗੁਰਸਿੱਖੀ ਭਾਣਾ ਮੰਨਿਆ, ਗੁਰ ਪੂਰਾ ਭਾਰ ਲੰਘਾਏ, ਗੁਰਸਿੱਖਾਂ ਕੀ ਹਰ ਧੂੜ ਦੇਹ, ਹਮ ਪਾਪੀ ਭੀ ਗਤ ਪਾਹੇ। ਤਾਂ ਪਾਤਸ਼ਾਹ ਨੇ ਬਚਨ ਕਹੇ, ਮਿਲ ਸਾਧੂ ਪੀਵਨ ਹਾਰ, ਵਣ ਤ੍ਰਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ, ਹਰ ਮਿਲਣੇ ਨੋ ਮਨ ਲੋਚਦਾ, ਕਰਮ ਮਿਲਾਵਣ ਹਾਰ। ਅੱਗੇ ਲਿਖਿਆ, ਜਿਨੀ ਸਖੀਏ ਪ੍ਰਭ ਪਾਇਆ। ਭਾਈ ਜੇ ਤੂੰ ਪਾਉਣਾ ਚਾਹੁੰਦਾ, ਫਿਰ ਤੂੰ ਕੀ ਕਰ?